ਤੁਸੀਂ ਬੜੇ ਪੁਰਾਣੇ ਸਾਥੀ ਜੇ ਡਾਕਟਰ, ਕਿੱਥੇ ਕਿੱਥੇ ਜਾਂਦੇ ਜੇ? ਫਿਰ ਕਾਰਵਾਈ ਕਿਉਂ ਕੀਤੀ ਗਈ ਜੀ ਉਹਨਾਂ ਨੇ?
ਆਰਡਰ ਕਰੋ ਯਾਰ, ਬਾਈਟ।
ਰਕੇਸ਼ ਹੋਣਾਂ ਨੇ ਅੱਜ ਤੱਕ ਜਿੰਨੇ ਕੀਤੇ ਭਲੇ ਕੀਤੇ, ਉਹਨਾਂ ਨੂੰ ਫਸਾਇਆ ਜਾ ਰਿਹਾ। ਉਹਨਾਂ ਨੇ ਭਲੇ ਹੀ ਕੀਤੇ ਅੱਜ ਤੱਕ। ਇਹ ਨਹੀਂ ਇਹਨਾਂ ਨੇ ਕੋਈ ਗਲਤ ਕੰਮ ਨਹੀਂ ਕੀਤਾ, ਕੋਈ ਉਹਨਾਂ ਨੇ ਗਲਤ ਕੰਮ ਨਹੀਂ ਕੀਤਾ।
ਗਲਤ ਕੰਮ ਨਹੀਂ ਕੀਤਾ, ਫਿਰ ਕਾਰਵਾਈ ਕਿਉਂ ਕੀਤੀ ਗਈ ਹੈ ਜੀ ਉਹਨਾਂ ਦੇ ਉੱਪਰ?
ਬੀਤੇ ਦਿਨੀਂ ਸਿਵਲ ਹਸਪਤਾਲ ਦੇ ਰਿਟਾਇਰਡ ਅਪਥੈਲਮਿਕ ਅਫਸਰ ਰਕੇਸ਼ ਸ਼ਰਮਾ ਨੂੰ ਨਾਰਕੋਟਿਕਸ ਕੰਟਰੋਲ ਬਿਊਰੋ ਨੇ ਗ੍ਰਿਫਤਾਰ ਕਰ ਲਿਆ ਸੀ। ਰਕੇਸ਼ ਸ਼ਰਮਾ ਉੱਤੇ ਨਸ਼ੀਲੀ ਦਵਾਈਆਂ ਦੀ ਤਸਕਰੀ ਦਾ ਗੰਭੀਰ ਦੋਸ਼ ਸੀ। ਐਨਸੀਬੀ ਅਧਿਕਾਰੀਆਂ ਮੁਤਾਬਿਕ ਸ਼ਰਮਾ ਦਾ ਨਾਮ ਪਹਿਲਾਂ ਗ੍ਰਿਫਤਾਰ ਕੀਤੇ ਗਏ D4U web channel ਦੇ ਮਾਲਕ ਦੀਪਕ ਭੰਡਾਰੀ ਅਤੇ ਡਾਕਟਰ ਬੋਧਰਾਜ ਦੀ ਪੁੱਛਗਿੱਛ ਦੌਰਾਨ ਸਾਹਮਣੇ ਆਇਆ ਸੀ। ਦੀਪਕ ਭੰਡਾਰੀ ਵੈਬ ਚੈਨਲ ਦੀ ਆੜ ਵਿੱਚ ਨਸ਼ੀਲੀ ਦਵਾਈਆਂ ਦੀ ਸਪਲਾਈ ਕਰਦਾ ਸੀ, ਜਿਸ ਵਿੱਚ ਉਸ ਦਾ ਭਰਾ ਅਮਿਤ ਭੰਡਾਰੀ ਵੀ ਸ਼ਾਮਲ ਸੀ। 2 ਦਿਨ ਦੀ ਰਿਮਾਂਡ ਤੋਂ ਬਾਅਦ ਅੱਜ ਕੋਰਟ ਦੇ ਵਿੱਚ ਪੇਸ਼ੀ ਹੋਈ। ਪੇਸ਼ੀ ਤੋਂ ਬਾਅਦ ਜਦੋਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹ ਬਿਨਾਂ ਜਵਾਬ ਦਿੱਤੇ ਹੋਏ ਉੱਥੋਂ ਤੁਰ ਗਏ। ਇਸ ਮਾਮਲੇ ਵਿੱਚ ਕਈ ਹੋਰ ਡਾਕਟਰਾਂ ਦੀ ਵੀ ਭੂਮਿਕਾ ਸਾਹਮਣੇ ਆਈ ਹੈ। ਕਾਰਪੋਰੇਟ ਹਸਪਤਾਲ ਦੇ ਡਾਕਟਰ ਜਤਿੰਦਰ ਮਲਹੋਤਰਾ, ਡਾਕਟਰ ਰਕੇਸ਼ ਕੁਮਾਰ, ਡਾਕਟਰ ਬੋਧਰਾਜ ਅਤੇ ਫਾਰਮਾਸਿਸਟ ਪ੍ਰਵੀਨ ਪਹਿਲਾਂ ਤੋਂ ਹੀ ਗ੍ਰਿਫਤਾਰ ਹੋ ਚੁੱਕੇ ਹਨ। ਐਨਸੀਬੀ ਨੇ ਕੁਝ ਹਸਪਤਾਲਾਂ ਨੂੰ ਸੀਲ ਵੀ ਕਰ ਦਿੱਤਾ ਹੈ ਅਤੇ ਹੋਰਾਂ ਦੀ ਜਾਂਚ ਵੀ ਚੱਲ ਰਹੀ ਹੈ। ਐਨਸੀਬੀ ਦਾ ਸਾਫ਼ ਸੰਦੇਸ਼ ਹੈ, ਨਸ਼ੇ ਦੇ ਕਾਰੋਬਾਰ ਨਾਲ ਜੁੜੇ ਹੋਏ ਕਿਸੇ ਵੀ ਸ਼ਖਸ ਨੂੰ ਨਹੀਂ ਬਖਸ਼ਿਆ ਜਾਵੇਗਾ।